ਅੱਜ ਜੋ ਆਮ ਆਦਮੀ ਪਾਰਟੀ ਨੇ ਇਹਨਾਂ ਮਾਨ ਸਰਕਾਰ ਦਿੱਤਾ ਆ ਇੱਕ ਮੇਅਰ ਦੇ ਅਹੁਦੇ ਵੱਜੋਂ ਨਵਾਜਿਆ ਆ ਉਸ ਤੋਂ ਉਪਰੰਤ ਅੱਜ ਜਿਹੜਾ ਤਰਾਹਾ ਸ਼ਹਿਰ ਦੇ ਵਿੱਚ ਮੇਰਾ ਆਣਾ ਹੋਇਆ ਮੈਨੂੰ ਲੱਗਦਾ ਸਭ ਤੋਂ ਵੱਧ ਖੁਸ਼ੀ ਮੈਨੂੰ ਇਹ ਹੋਈ ਆ ਵੀ ਜਿੱਥੇ ਮੈਂ ਆਪਣਾ ਬਚਪਨ ਵਿੱਚ ਬਿਤਾਇਆ ਹੈ ਜਿਹੜੀਆਂ ਗਲੀਆਂ ਦੇ ਵਿੱਚ ਅਸੀਂ ਖੇਡੇ ਆ ਜਿਹੜੇ ਸਕੂਲ ਦੇ ਵਿੱਚ ਮੈਂ ਪੜ੍ਹੀ ਆਈਆਂ ਜਿੱਥੇ ਸਭ ਤੋਂ ਸੁਨਹਿਰੀ ਟਾਈਮ ਜਿਹਨੂੰ ਬਚਪਨਾ ਕਹਿੰਦਾ ਮੈਂ ਬਿਤਾਇਆ ਉੱਥੇ ਅੱਜ ਇੰਨਾ ਕੁ ਅਸ਼ੀਰਵਾਦ ਇੰਨਾ ਕੁ ਪਿਆਰ ਮਿਲਿਆ ਹੈ ਜੋ ਮੈਂ ਸ਼ਾਇਦ ਲਫ਼ਜ਼ਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੀ ਔਰ ਉਸ ਤੋਂ ਵੀ ਵੱਧ ਕੇ ਬਹੁਤ-ਬਹੁਤ ਧੰਨਵਾਦ ਮੇਰੇ ਵੱਡੇ ਵੀਰ ਐਮ ਐਲ اے ਗਿਆਸਪੁਰਾ ਜੀ ਦਾ ਕਿ ਜਿਨ੍ਹਾਂ ਨੇ ਨਗਰ ਕੌਂਸਲ ਦੇ ਪ੍ਰਧਾਨ ਨੇ ਸੁਦਰਸ਼ਨ ਸ਼ਰਮਾ ਜੀ ਔਰ ਸਾਰੇ ਹੀ ਮੇਰੇ ਵੀਰ ਕੌਂਸਲਰ ਸਹਿਬਾਨ ਖੜੇ ਨੇ ਆਮ ਆਦਮੀ ਪਾਰਟੀ ਦੇ ਜਿਹੜੀ ਰੀੜ ਦੀ ਹੱਡੀ ਨੇ ਸਾਡੇ ਵਲੰਟੀਅਰ ਨਾਲ ਖੜੇ ਨੇ ਉਹਨਾਂ ਦੇ ਸਹਿਯੋਗ ਦੇ ਨਾਲ ਉਹਨਾਂ ਦੇ ਸਾਥ ਦੇ ਨਾਲ ਜੋ ਅੱਜ ਭਰਮਾ ਵੈਲਕਮ ਕੀਤਾ ਹੈ ਮੈਂ ਸਦਾ ਹੀ ਰਿਣੀ ਰਹਾਂਗੇ ਇਹਨਾਂ ਦੇ ਇਹਨਾਂ ਦੇ ਇਸ ਪਿਆਰ ਵਾਸਤੇ ਔਰ ਆਸ ਕਰਦੀਆਂ ਕਿ ਜੋ ਟੀਚਾ ਲੈ ਕੇ ਅਸੀਂ ਮਨ ਦੇ ਵਿੱਚ ਚੱਲੇ ਹੋਏ ਆਂ ਜੋ ਸੇਵਾ ਭਾਵ ਲੈ ਕੇ ਚੱਲੇ ਹੋਏ ਆਂ ਅਸੀਂ ਸਾਰੇ ਰਲ ਕੇ ਉਸ ਕਾਰਜ ਨੂੰ ਪੂਰਾ ਕਰਨ ਦੇ ਵਿੱਚ ਸਮਰੱਥ ਹੋਵਾਂਗੇ ਬਿਲਕੁਲ ਜੀ ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦੱਸਿਆ ਕਿ ਆਮ ਆਦਮੀ ਪਾਰਟੀ ਦਾ ਇੱਕ ਟੀਚਾ ਹੈ ਸਾਡੇ ਸੀਐਮ ਭਗਵੰਤ ਮਾਨ ਜੀ ਅਕਸਰ ਕਹਿੰਦੇ ਨੇ ਕਿ ਵੀ ਪੰਜਾਬ ਨੂੰ ਅਸੀਂ ਮੁਰਤੋਂ ਰੰਗਲਾ ਪੰਜਾਬ ਬਣਾਉਣਾ ਸੋ ਉਸੇ ਲੜੀ ਦੇ ਤਹਿਤ ਪਹਿਲ ਦੇ ਧਾਰ ਤੇ ਅਸੀਂ ਇਹ ਹਰ ਇੱਕ ਚੀਜ਼ ਨੂੰ ਕਵਰ ਅਪ ਕਰਕੇ ਚੱਲਾਂਗੇ ਜਿਸ ਦੇ ਨਾਲ ਕਿ ਅਸੀਂ ਲੁਧਿਆਣਾ ਸ਼ਹਿਰ ਔਰ ਉੱਥੇ ਦੇ ਵਸਨੀਕਾਂ ਨੂੰ ਅਜਿਹੀ ਸਹੂਲਤ ਦੇ ਸਕੀਏ ਕਿ ਲੁਧਿਆਣਾ ਨੂੰ ਪੋਲੂਸ਼ਨ ਫਰੀ ਤੇ ਕਰਪਸ਼ਨ ਫਰੀ ਬਣਾ ਸਕੀਏ ਅੱਜ ਜੋ ਆਮ ਆਦਮੀ ਪਾਰਟੀ ਨੇ ਇਹਨਾਂ ਮਾਨ ਸਰਕਾਰ ਦਿੱਤਾ ਹੈ ਇੱਕ ਮੇਅਰ ਦੇ ਅਹੁਦੇ ਵੱਜੂ ਨਵਾਜਿਆ ਹੈ ਆ ਉਸ ਤੋਂ ਉਪਰੰਤ ਅੱਜ ਜਿਹੜਾ ਤਰਾਹਾ ਸ਼ਹਿਰ ਦੇ ਵਿੱਚ ਮੇਰਾ ਆਣਾ ਹੋਇਆ ਹੈ ਮੈਨੂੰ ਲੱਗਦਾ ਸਭ ਤੋਂ ਵੱਧ ਖੁਸ਼ੀ ਮੈਨੂੰ ਇਹ ਹੋਈ ਹੈ ਕਿ ਜਿੱਥੇ ਮੈਂ ਆਪਣਾ ਬਚਪਨ ਵਿੱਚ ਬਿਤਾਇਆ ਹੈ ਜਿਹੜੀਆਂ ਗਲੀਆਂ ਦੇ ਵਿੱਚ ਅਸੀਂ ਖੇਡੇ ਆ ਜਿਹੜੇ ਸਕੂਲ ਦੇ ਵਿੱਚ ਮੈਂ ਪੜ੍ਹੀ ਆ ਜਾਂ ਜਿੱਥੇ ਸਭ ਤੋਂ ਸੁਨਹਿਰੀ ਟਾਈਮ ਜਿਹਨੂੰ ਬਚਪਨਾ ਕਹਿੰਦਾ ਮੈਂ ਬਿਤਾਇਆ ਉੱਥੇ ਅੱਜ ਇੰਨਾ ਕੁ ਆਸ਼ੀਰਵਾਦ ਇੰਨਾ ਕੁ ਪਿਆਰ ਮਿਲਿਆ ਹੈ ਜੋ ਮੈਂ ਸ਼ਾਇਦ ਲਫ਼ਜ਼ਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੀ ਔਰ ਉਸ ਤੋਂ ਵੀ ਵੱਧ ਕੇ ਬਹੁਤ ਬਹੁਤ ਧੰਨਵਾਦ ਮੇਰੇ ਵੱਡੇ ਵੀਰ ਐਮ ਐਲ ਏ ਗਿਆਸਪੁਰਾ ਜੀ ਦਾ ਕਿ ਜਿਨ੍ਹਾਂ ਨੇ नगर काउंसिल ਦੇ ਪ੍ਰਧਾਨ ਨੇ ਸੁਦਰਸ਼ਨ ਸ਼ਰਮਾ ਜੀ ਔਰ ਸਾਰੇ ਹੀ ਮੇਰੇ ਵੀਰ ਕੌਂਸਲਰ ਸਾਈਬਾਨ ਖੜੇ ਨੇ ਆਮ ਆਦਮੀ ਪਾਰਟੀ ਦੇ ਜਿਹੜੀ ਰੀੜ ਦੀ ਹੱਡੀ ਨੇ ਸਾਡੇ ਵਲੰਟੀਅਰ ਨਾਲ ਖੜੇ ਨੇ ਉਹਨਾਂ ਦੇ ਸਹਿਯੋਗ ਦੇ ਨਾਲ ਉਹਨਾਂ ਦੇ ਸਾਥ ਦੇ ਨਾਲ ਜੋ ਅੱਜ ਇਹ ਭਰਮਾ ਵੈਲਕਮ ਕੀਤਾ ਹੈ ਮੈਂ ਸਦਾ ਹੀ ਰਿਣੀ ਰਹਾਂਗੀ ਇਹਨਾਂ ਦੇ ਇਹਨਾਂ ਦੇ ਇਸ ਪਿਆਰ ਵਾਸਤੇ ਔਰ ਆਸ ਕਰਦੀ ਹਾਂ ਕਿ ਜੋ ਟੀਚਾ ਲੈ ਕੇ ਅਸੀਂ ਮਨ ਦੇ ਵਿੱਚ ਚੱਲੇ ਹੋਏ ਹਾਂ ਜੋ ਸੇਵਾ ਭਾਵ ਲੈ ਕੇ ਚੱਲੇ ਹੋਏ ਹਾਂ ਅਸੀਂ ਸਾਰੇ ਰਲ ਕੇ ਉਸ ਕਾਰਜ ਨੂੰ ਪੂਰਾ ਕਰਨ ਦੇ ਵਿੱਚ ਸਮਰੱਥ ਹੋਵਾਂਗੇ ਬਿਲਕੁਲ ਜੀ ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦੱਸਿਆ ਕਿ ਆਮ ਆਦਮੀ ਪਾਰਟੀ ਦਾ ਇੱਕ ਟੀਚਾ ਹੈ ਸਾਡੇ ਸੀਐਮ ਭਗਵੰਤ ਮਾਨ ਜੀ ਅਕਸਰ ਕਹਿੰਦੇ ਨੇ ਕਿ ਵੀ ਪੰਜਾਬ ਨੂੰ ਅਸੀਂ ਮੁੜ ਤੋਂ ਰੰਗਲਾ ਪੰਜਾਬ ਬਣਾਉਣਾ ਸੋ ਉਸੇ ਲੜੀ ਦੇ ਤਹਿਤ ਪਹਿਲ ਦੇ ਆਧਾਰ ਤੇ ਅਸੀਂ ਇਹ ਹਰ ਇੱਕ ਚੀਜ਼ ਨੂੰ ਕਵਰ ਅਪ ਕਰਕੇ ਚੱਲਾਂਗੇ ਜਿਸ ਦੇ ਨਾਲ ਕਿ ਅਸੀਂ ਲੁਧਿਆਣਾ ਸ਼ਹਿਰ ਔਰ ਉੱਥੇ ਦੇ ਵਸਨੀਕਾਂ ਨੂੰ ਅਜਿਹੀ ਸਹੂਲਤ ਦੇ ਸਕੀਏ ਕਿ ਲੁਧਿਆਣਾ ਨੂੰ ਪੋਲੂਸ਼ਨ ਫ੍ਰੀ ਤੇ ਕਰਪਸ਼ਨ ਫ੍ਰੀ ਬਣਾ ਸਕੀਏ